ਆਮ ਆਦਮੀ ਪਾਰਟੀ ਦਿੱਲੀ, ਅਰਵਿੰਦ Kejriwal, ਸਤਿੰਦਰ ਜੈਨ, ਮਨੀਸ਼ ਸਿਸੋਦੀਆ, ਸੰਜੇ ਸਿੰਘ, ਸ਼ਰਾਬ ਘੁਟਾਲਾ ਪੁਰਾਣੀ ਗੱਲ ਹੋ ਗਈ ਕਹਿੰਦੇ, ਪਰ ਮਸਲਾ ਤਾਂ ਨਵਾਂ ਭਾਈ, ਅਗਲਿਆਂ ਲਈ ਤਾਂ ਜਾਨ ਨਹੀਂ ਛੁੱਟਦੀ। ਹਾਂ, ਉੱਥੇ ਕਈ ਪਹਿਲੂਆਂ ਤੋਂ ਆਇਆ ਕਿ ਜੀ ਆ ਸਕੂਲਾਂ 'ਚ ਸਵੀਮਿੰਗ ਪੂਲ ਦਾ ਮਸਲਾ ਹੈ ਜੀ, ਆ ਪਾਣੀਆਂ ਦਾ ਮਸਲਾ ਹੈ ਜੀ, ਆ ਦਵਾਈਆਂ ਦਾ ਘੁਟਾਲਾ ਆ ਗਿਆ ਜੀ, ਆ ਲੋਕਾਂ ਦੇ ਮੈਡੀਕਲ ਟੈਸਟ ਦਾ ਘੁਟਾਲਾ ਆ ਗਿਆ ਜੀ, ਆ ਪਾਣੀ ਵਾਲੇ ਮਸਲੇ ਦਾ ਘੁਟਾਲਾ ਆ ਗਿਆ ਜੀ, ਆ ਸਪਲਾਈ ਤੇ ਆ ਗਿਆ ਜੀ, ਕਿੰਨੇ ਤਰ੍ਹਾਂ ਦੇ, ਜਿਨ੍ਹਾਂ ਚੋਂ ਸ਼ਰਾਬ ਘੁਟਾਲਾ ਸਭ ਤੋਂ ਵੱਧ ਚਰਚਿਤ ਹੈ ਤੇ ਸਭ ਤੋਂ ਵੱਧ ਆਮ ਆਦਮੀ ਪਾਰਟੀ ਉਹ 'ਚ ਘਿਰੀ ਹੈ। ਪਰ ਹੁਣ ਨਵਾਂ ਘੁਟਾਲਾ ਆ ਗਿਆ ਜੀ, CCTV ਘੁਟਾਲਾ। ਦਿੱਲੀ ਦੇ ਵਿੱਚ ਅਰਵਿੰਦ Kejriwal ਤੇ ਉਹਦੀ ਟੀਮ ਦੀਆਂ ਮੁਸ਼ਕਲਾਂ ਮੁੱਕਣ ਦਾ ਨਾਮ ਨਹੀਂ ਲੈ ਰਹੀਆਂ। ਦਿੱਲੀ ਦੇ ਵਿੱਚ ਸਤਿੰਦਰ ਜੈਨ ਦੇ ਹਵਾਲੇ ਨਾਲ ਇਹ ਉਹਨਾਂ ਦੇ ਲਈ ਮੁਸੀਬਤ ਇੱਕ ਨਵੀਂ ਖੜੀ ਹੋ ਗਈ ਕਿ ਉਪ ਰਾਜਪਾਲ ਨੇ ਕਹਿਤਾ ਕਿ ਕਰੋ CCTV ਘੁਟਾਲੇ ਦੀ ਜਾਂਚ। ਸਤਿੰਦਰ ਜੈਨ ਜੀ ਲੋਕ ਨਿਰਮਾਣ ਮੰਤਰੀ ਸੀ ਤੇ ਦਿੱਲੀ ਦੇ ਵਿੱਚ CCTV ਕੈਮਰੇ ਲਾਉਣ ਦੇ ਲਈ ਕੰਪਨੀਆਂ ਨੂੰ ਕੰਟਰੈਕਟ ਦੇ ਦਿੱਤੇ ਗਏ। ਨੋਡਲ ਅਫਸਰ ਵੀ ਸਤਿੰਦਰ ਜੈਨ ਸੀ, ਸਾਰੀ ਕਾਰਵਾਈ ਉਹਨਾਂ ਦੇ ਹੱਥੋਂ 'ਚ ਹੀ ਹੋਣੀ ਸੀ। ਤੇ ਕਹਿੰਦੇ ਜੀ ਕੰਪਨੀ ਨੇ CCTV ਕੈਮਰੇ ਲਾਉਣ 'ਚ ਇੰਨੀ ਦੇਰ ਕਰਤੀ ਕਿ ਨਿਯਮਾਂ ਦੇ ਤਹਿਤ ਕੰਪਨੀ ਨੂੰ 16 ਕਰੋੜ ਦਾ ਜੁਰਮਾਨਾ ਹੋ ਗਿਆ। ਤੇ ਕਹਿੰਦੇ ਜਨਾਬ ਇਹ ਸ਼ਿਕਾਇਤਕਰਤਾ ਧਿਰ ਦੇ ਹਵਾਲੇ ਨਾਲ ਹੁਣ ਜਿਹੜੀ ਜਾਂਚ ਸ਼ੁਰੂ ਹੋਣੀ ਆ, ਉਸ ਹਵਾਲੇ ਨਾਲ ਮੈਂ ਲੱਗੇ ਦੋਸ਼ਾਂ ਦੇ ਹਵਾਲੇ ਨਾਲ ਗੱਲ ਕਰ ਰਿਹਾ ਕਿ ਕਹਿੰਦੇ ਜੀ 16 ਕਰੋੜ ਦੀ ਥਾਂ ਤੇ 7 ਕਰੋੜ ਰਿਸ਼ਵਤ ਲੈ ਕੇ ਮਾਮਲਾ ਰਫਾ ਦਫਾ ਕਰਤਾ। ਜਦੋਂ ਸ਼ਰਾਬ ਘੁਟਾਲਾ ਹੋਇਆ ਨਾ, ਤਾਂ ਉਹਦੇ ਵਿੱਚ ਇੱਕ ਪਹਿਲੂ ਤਾਂ ਉਹ ਆਉਂਦਾ ਕਿ 100 ਕਰੋੜ ਲੈ ਲਿਆ ਜੀ, ਰਿਸ਼ਵਤ ਲਈ ਜੀ, ਉਹ ਪਾਰਟੀ ਲਈ ਲਈ ਜੀ, ਹੈਂ ਇਹ ਗੋਆ 'ਚ ਚੋਣਾਂ 'ਚ ਵਰਤੀ ਜੀ, ਇਸ ਲਈ। ਦੂਏ ਪਾਸੇ ਇਹ ਵੀ ਪਹਿਲੂ ਆਇਆ ਸੀ ਕਿ 5% ਕਮਿਸ਼ਨ ਸੀ ਦੁਕਾਨਾਂ ਵਾਲਿਆਂ ਦਾ, ਜਿਹੜੇ ਰਿਟੇਲ 'ਚ ਠੇਕੇ ਨੇ, ਹੈ ਨਾ। ਸਰਕਾਰੀ ਦੁਕਾਨਾਂ ਖਤਮ ਕਰਤੀਆਂ, ਪ੍ਰਾਈਵੇਟ ਦਾ ਵਾਧਾ ਕਰਤਾ ਤੇ ਉਹਨਾਂ ਦਾ ਕਮਿਸ਼ਨ 5 ਤੋਂ ਵਧਾ ਕੇ 12 ਕਰਤਾ। ਈਡੀ ਸੀਬੀਆਈ ਕਹਿੰਦੀ ਕਿ ਦਿਖਣ ਨੂੰ 12 ਕਰਤਾ, ਪਰ ਉਹਨਾਂ ਦਾ 1% ਹੀ ਵਧਿਆ ਸੀ, ਉਹਨਾਂ ਨੂੰ 6 ਮਿਲਦਾ ਸੀ, 6% ਕਹਿੰਦੇ ਪਾਰਟੀ ਲੈਂਦੀ ਸੀ ਆਮ ਆਦਮੀ ਪਾਰਟੀ। ਇਸ ਮਾਮਲੇ ਨੂੰ ਲੈ ਕੇ ਘਿਰੀ ਨਾ, ਸ਼ਰਾਬ ਘੁਟਾਲੇ ਦਾ ਇੱਕ ਪੱਖ ਇਹ ਵੀ ਹੈ ਜਿਹੜੇ ਦੋਸ਼ ਲੱਗੇ ਇਹਨਾਂ ਤੇ। ਹੁਣ ਇੱਥੇ ਵੀ ਕੁਝ ਅਜਿਹਾ ਮਾਮਲਾ ਕਿ ਦੇਖਣ ਨੂੰ ਐਂ ਲੱਗਦਾ ਕਿ ਭਾਈ ਖਜ਼ਾਨੇ 'ਚ ਸਰਕਾਰ ਦੀ 16 ਕਰੋੜ ਆ ਜਾਣਾ, ਕਿਉਂਕਿ ਉਹਨਾਂ ਨੇ ਦੇਰ ਕਰਤੀ, ਕੰਪਨੀ ਨੂੰ ਦੇਣੇ ਪੈਣੇ। ਪਰ ਕਹਿੰਦੇ ਜੀ ਮਾਮਲਾ ਹੀ ਰਫਾ ਦਫਾ ਹੋ ਗਿਆ, 16 ਕਰੋੜ ਕੀ 1 ਕਰੋੜ ਨਹੀਂ ਆਇਆ, ਕਿਉਂਕਿ ਅਗਲੇ ਕਹਿੰਦੇ 7 ਕਰੋੜ ਅਸੀਂ ਸਤਿੰਦਰ ਜੈਨ ਜੀ ਨੂੰ ਦਿੱਤਾ। ਜਿਹੜੀ ਕੰਪਨੀ ਨੇ 16 ਕਰੋੜ ਭਰਨਾ ਸੀ, ਉਹਨਾਂ ਨੇ 7 ਕਰੋੜ ਭਰਿਆ, ਜਿਹਨੇ ਲੇਟ ਲਤੀਫੀ ਕੀਤੀ ਕੈਮਰੇ ਲਾਉਣ 'ਚ, ਇਸ ਲਈ ਇਹ ਸਥਿਤੀ ਬਣੀ ਤੇ ਸਮਝੌਤਾ ਕਰਨ ਦੇ ਹਵਾਲੇ ਨਾਲ ਖਬਰ ਆਈ। ਉਹ ਕੰਪਨੀ ਦੇ ਨੁਮਾਇੰਦਿਆਂ ਨੇ ਹੀ ਸ਼ਿਕਾਇਤ ਕੀਤੀ ਹੈ ਕਿ ਸਾਥੋਂ 7 ਕਰੋੜ ਜੁਰਮਾਨਾ ਲਿਆ, ਮਤਲਬ ਰਿਸ਼ਵਤ ਦੇ ਰੂਪ 'ਚ ਵਸੂਲ ਲਿਆ। ਤਾਂ ਹੁਣ ਉਹਨਾਂ ਅਧਿਕਾਰੀਆਂ ਦੇ ਹਵਾਲੇ ਨਾਲ ਜਾਂਚ ਸ਼ੁਰੂ ਹੋਈ ਤੇ ਪਰ ਉਹ ਜਾਂਚ ਦੇ ਉੱਤੇ ਉਦੋਂ ਤੱਕ ਸ਼ੁਰੂ ਨਹੀਂ ਹੋ ਸਕਦੀ ਜਦੋਂ ਤੱਕ ਸਹੀ ਨਾ ਪੈਂਦੀ। ਤੇ ਹੁਣ ਉਪ ਰਾਜਪਾਲ ਜੀ ਨੇ ਸਹੀ ਪਾ ਦਿੱਤੀ ਆ। ਉਹਨਾਂ ਦੀ ਸਹੀ ਪੈਣ ਨਾਲ ਇਹ ਆਮ ਆਦਮੀ ਪਾਰਟੀ ਦੀ ਮੁਸ਼ਕਲ ਹੋਰ ਵੱਧ ਗਈ ਆ। ਉਧਰ ਮਨੀਸ਼ ਸਿਸੋਦੀਆ ਦੀ ਜੁਡੀਸ਼ੀਅਲ ਹਿਰਾਸਤ ਹੋਰ ਵਧੀ ਜਾਂਦੀ ਆ, ਹੈ ਨਾ? ਤੇ ਇੱਧਰ CBI ਦੇ ਮਾਮਲੇ 'ਚ Kejriwal ਦੀ ਹੋਰ ਵੱਧ ਗਈ, ਹੈ ਨਾ? ਉਹ ਸਾਰਾ ਪਹਿਲੂ ਚੱਲੀ ਜਾਂਦਾ ਤੇ ਉਹਨਾਂ ਦੀਆਂ ਮੁਸ਼ਕਲਾਂ ਮੁੱਕ ਨਹੀਂ ਰਹੀਆਂ। ਤੇ ਸਤਿੰਦਰ ਜੈਨ ਜਿਹੜਾ ਪਹਿਲਾਂ ਹੀ ਮਨੀ ਲਾਂਡਰਿੰਗ ਮਾਮਲੇ 'ਚ, ਹਵਾਲੇ ਦੇ ਮਾਮਲੇ 'ਚ, ਉਹਨਾਂ ਮਾਮਲੇ 'ਚ ਤਾਂ ਘਿਰਿਆ ਹੀ ਸੀ, ਹੁਣ CCTV ਘੁਟਾਲੇ ਦੇ 'ਚ ਵੀ ਘਿਰ ਗਿਆ। ਸੋ ਉਹਦੇ ਖਿਲਾਫ ਵੀ ਇੱਕ ਨਵੀਂ ਜਾਂਚ ਸ਼ੁਰੂ ਕਰਨ ਦੀ ਮਨਜ਼ੂਰੀ ਉਪ ਰਾਜਪਾਲ ਜੀ ਨੇ ਦੇ ਦਿੱਤੀ ਆ। ਆਮ ਆਦਮੀ ਪਾਰਟੀ ਦੀਆਂ, ਦਿੱਲੀ 'ਚ Kejriwal ਦੀਆਂ, ਉਹਦੀ ਟੀਮ ਦੀਆਂ ਤੇ ਉਹਦੀ ਸਰਕਾਰ ਦੀਆਂ ਮੁਸ਼ਕਲਾਂ ਘੱਟ ਨਹੀਂ ਹੋ ਰਹੀਆਂ। ਅੱਜ ਨਹੀਂ ਤਾਂ ਕੱਲ੍ਹ ਨਵੀਂ ਮੁਸ਼ਕਲ ਖੜ੍ਹੀ ਹੁੰਦੀ ਆ ਕਿ ਇਹਦੇ ਪਿੱਛੇ ਭਾਜਪਾ ਰਾਜਨੀਤੀ ਕਰ ਰਹੀ ਆ ਜਾਂ ਆਮ ਆਦਮੀ ਪਾਰਟੀ ਦੀਆਂ ਗਲਤੀਆਂ ਇੰਨੀਆਂ, ਕੁਤਾਹੀਆਂ ਇੰਨੀਆਂ, ਘੁਟਾਲੇ ਇੰਨੇ ਆ ਕਿ ਉਹਨੇ ਤੇ ਦਿਨ ਕਰਦੇ ਆ। ਤੁਸੀਂ ਵੇਖਦੇ ਰਹੋ Liberal TV, ਲੋਕਾਂ ਦੀ ਆਵਾਜ਼, ਲੋਕਾਂ ਲਈ।